ਅੱਜ ਸਵੇਰ ਤੋਂ ਜੇ ਗੱਲ ਕਰੀਏ ਤਾਂ ਬਹੁਤ ਹੀ ਇਹ ਤੇਜ਼ ਮੀਂਹ ਹੋ ਰਿਹਾ ਹੈ, ਜਿਸ ਨੂੰ ਲੈ ਕੇ ਦਸੂਹਾ ਦੇ ਕੰਢੀ ਏਰੀਏ ਦੇ ਵਿੱਚ ਗੱਲ ਕਰੀਏ, ਸਵੇਰੇ ਤੋਂ ਹੀ ਤੇਜ਼ ਮੀਂਹ ਹੋਣ ਦੇ ਕਾਰਨ ਇਲਾਕੇ ਦੇ ਲੋਕ ਵੀ ਮੁਸ਼ਕਲਾਂ ਵਿੱਚ ਆ ਗਏ ਹਨ। ਦੱਸ ਦਈਏ, ਦਰਜਨਾਂ ਗਾਉਂ ਦਾ ਜਿਹੜਾ ਦਸੂਹਾ ਸ਼ਹਿਰ ਤੋਂ ਸੰਪਰਕ ਇਹ ਟੁੱਟ ਚੁੱਕਾ ਹੈ। ਦੱਸ ਦਈਏ, ਸਵੇਰੇ ਤੋਂ ਹੀ ਜਿਹੜੀ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਇਹ ਕੰਢੀ ਦੇ ਲੋਕਾਂ ਨੂੰ ਇਹ ਬੜੀਆਂ ਮੁਸ਼ਕਲਾਂ ਦਾ ਇਹ ਸਾਹਮਣਾ ਇਹ ਕਰਨਾ ਪੈ ਰਿਹਾ ਹੈ। ਇੱਥੋਂ ਤੱਕ ਕਿ ਪਿੰਡਾਂ ਦੇ ਸੜਕਾਂ ਦੇ ਉੱਪਰ ਤੇਜ਼ ਪਾਣੀ ਵਹਿੰਦਾ ਹੋਇਆ ਤੁਹਾਨੂੰ ਇਹ ਦਿਖਾਈ ਦੇ ਰਿਹਾ ਹੈ ਔਰ ਇਲਾਕੇ ਦੇ ਲੋਕ ਜੋ ਹਰ ਰੋਜ਼ ਦੀ ਤਰ੍ਹਾਂ ਇਹ ਕੰਮ ਕਰਨ ਲਈ ਘਰੋਂ ਤੋਂ ਬਾਹਰ ਜਾਂਦੇ ਹਨ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿਵੇਂ ਉਹਨਾਂ ਦੁਆਰਾ ਇਹ ਮੋਟਰਸਾਈਕਲ ਉੱਥੋਂ ਆਪਣੇ ਇਹ ਕੱਢੇ ਜਾ ਰਹੇ ਹਨ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕੰਢੀ ਇਲਾਕੇ ਦੇ ਪਿੰਡ ਸੰਸਾਰਪੁਰ, ਆਤੋਚੱਕ, ਮਾਕੋਵਾਲ, ਸੰਘਵਾਲ ਸਹਿਤ ਅੰਨੇ ਇਹ ਪਿੰਡਾਂ ਦੀਆਂ ਹਨ, ਜੋ ਕਿ ਇਹ ਜੋ ਚੋਅ ਇਸ ਵੇਲੇ ਪੂਰੇ ਉਫਾਨ ਤੇ ਇਹ ਤੁਹਾਨੂੰ ਦਿਖਾਈ ਦੇ ਰਹੇ ਨੇ। ਕੀ ਕਿਹਾ ਰਾਹਗੀਰਾਂ ਨੇ, ਤੁਸੀਂ ਜ਼ਰੂਰ ਸੁਣੋ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ। ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ। ਇੱਧਰ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਕੋਈ ਇੱਧਰ ਨੂੰ ਜਾ ਨਹੀਂ ਸਕਦਾ। ਇਹ ਕਨੈਕਟਡ ਟੁੱਟਿਆ ਹੋਇਆ, ਦਸੂਹੇ ਰੋਡ ਨੂੰ ਜਾਂਦਾ ਆ, ਦਸੂਹੇ ਤੋਂ ਇਹ ਤਲਵਾੜਾ ਰੋਡ ਵੀ ਜਾਂਦਾ ਆ, ਤੇ ਨਾਲ ਹੀ ਅਗਲਾ ਇੱਥੋਂ ਰੋਡ ਹੈਗਾ ਇੱਕ ਜਿਹੜਾ ਉਹ ਗੜ੍ਹ ਨੂੰ ਵੀ ਜਾਂਦਾ ਹੈ। ਉਹ ਵੀ ਦੋਨੇ ਜਿਹੜੇ ਰੋਡ ਹੈ ਜਿਹੜੇ ਬਿਲਕੁਲ ਬਿਲਕੁਲ ਬੰਦ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰ ਇੱਥੇ ਬਰਸਾਤਾਂ ਤੋਂ ਪਹਿਲੇ ਪਹਿਲੇ ਇੱਥੇ ਪੁਲ ਤਿਆਰ ਕੀਤਾ ਜਾਵੇ, ਤਾਂ ਜੋ ਇੱਥੇ ਲੋਕਾਂ ਨੂੰ ਕੋਈ ਮੁਸੀਬਤ ਨਾ ਆਵੇ, ਕਿਉਂਕਿ ਦਿਨ ਰਾਤ ਨੂੰ ਜਾਣਾ ਹੁੰਦਾ ਹੈ ਤੇ ਕਿਸੇ ਨੂੰ ਆਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਆਹ ਬਰਸਾਤਾਂ ਦੇ ਵਿੱਚ ਜ਼ਿਆਦਾ ਇੱਥੇ ਮੁਸ਼ਕਲਾਂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ।
ਜਦੋਂ ਤੁਸੀਂ ਇੱਕ ਮਾਤਾ ਜੀ ਨੂੰ ਵੀ ਸੇਵਾ ਨਿਭਾਈ ਆ ਵੀ
ਅਸੀਂ ਇੱਥੇ ਹੁਣੇ ਹੀ ਇਹਨਾਂ ਨੂੰ ਲੰਘਾ ਕੇ ਹਟੇ ਆ। ਇੱਥੇ ਸੰਗਤਾਂ ਹੈਗੀਆਂ, ਇਹਨਾਂ ਨੂੰ ਲੰਘਾਇਆ ਹੈ ਤੇ ਕਹਿ ਲਓ ਕਿ ਇੱਥੇ ਮਤਲਬ ਲੰਘ ਹੀ ਨਹੀਂ ਸਕਦੇ ਹੈਗੇ ਕਿ ਇੰਨਾ ਵਹਾਅ ਤੇਜ਼ ਹੈ ਕਿ ਬੰਦਾ ਜੇ ਚਾਹੇ ਨਾ ਤਾਂ ਆਪ ਹੀ ਰੁੜ੍ਹ ਸਕਦਾ ਬੰਦਾ, ਤੇ ਗੱਡੀਆਂ ਵੀ ਰੁੜ੍ਹ ਸਕਦੀਆਂ। ਤੇ ਤੁਸੀਂ ਦੇਖ ਲਓ, ਗੱਡੀਆਂ ਅੱਗੇ ਵੀ ਖੜੀਆਂ ਆ, ਪਿੱਛੇ ਵੀ ਖੜੀਆਂ ਆ, ਸਾਰੀ ਇੱਧਰ ਦੁਨੀਆ ਖੜੀ ਆ। ਤੇ ਤਾਂ ਕਰਕੇ ਇਹੀ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਕਿ ਇਹ ਪੁਲ ਜਲਦੀ ਜਲਦੀ ਬਣਾਏ ਜਾਣ ਦੋ।
ਕੀ ਨਾਮ ਹੈ ਆਪਣਾ ਭਾਜੀ ਤੇ ਕਿੰਨੇ ਵਜੇ ਦੀ ਵਰਖਾ ਲੱਗੀ?
इधर लगी है कि सुबह से ही लगी है, मतलब 3-4 घंटे हो गए, ਇੱਥੇ ਹੀ ਖੜੇ हैं, ਹਾਲੇ ਤੱਕ ਕੋਈ ਕ੍ਰੋਸਿੰਗ ਹੈ ਨਹੀਂ। ਨਾਲੇ ਬਾਕੀ ਵੀ ਮੰਨ ਲਓ ਜਿਹੜੇ ਹੋਰ ਵੀ ਮੰਨ ਲਓ ਕਾਰੋਬਾਰ ਵਾਲੇ ਬੰਦੇ ਹੈ, ਉਹ ਵੀ ਇੱਦਾਂ ਹੀ ਬੈਠੇ ਹੈ। ਕੋਈ ਹੈ ਨਹੀਂ ਇਧਰ, ਕੋਈ ਮਤਲਬ ਇਹ ਚਾਂਸ ਹੈ ਨਹੀਂ ਜਿਹੜੇ ਬੰਦੇ ਨਿਕਲ ਜਾਏ इधर से। आगे भी मान लो उधर भी यही चांस है, इधर चल जाओ तो इधर भी यही चांस है। इधर है ही नहीं, कोई रास्ता ही है नहीं। ਹੁਣ ਬਾਰਿਸ਼ में ਪਤਾ ਹੀ ਹੈ, ਹੁਣ ਹੁੰਦਾ ਹੀ ਹੈ ਮਾੜਾ ਮੋਟਾ ਇੱਦਾਂ ਜਿਹੜਾ ਕੋਈ ਸੁਵਿਧਾ ਹੋਏ।